ਜਿਨੋ ਕੰਮ ਤਾਂ ਕੋਚਾਂਦਾ ਨਹੀਂ ਕੱਲੇ ਗੱਲਾਂ ਆਂਦੀਆਂ ਨੇ ਕੀਤਾ ਕੀ ਤਿੰਨ ਸਾਲ ਹੋਨ ਨੂੰ ਆਇਆ ਕੀਤਾ ਕੀ ਇਹ ਕਰਜ਼ਾ ਚੜਾਤਾ ਪੰਜਾਬ ਦੇ ਉੱਤੇ ਇਹਨਾਂ ਪੈਸਿਆਂ ਦੇ ਨਾਲ ਲੋਕਾਂ ਨੂੰ ਕੀ ਮਿਲਿਆ ਕਿਹੜਾ ਹਸਪਤਾਲ ਬਣਾਇਆ ਕਿਹੜਾ ਸਕੂਲ ਬਣਾਇਆ ਪਿੰਡ ਨੂੰ ਕਿਹੜੀ ਗ੍ਰਾਂਟ ਆਈ ਕੱਲੇ ਗੱਲਾਂ ਮਾਰੀ ਜਾਂਦਾ ਹੈ ਮਾਸਟਰ ਦਾ ਮੁੰਡਾ ਗੱਲਾਂ ਮਾਰਨ ਜੋਗਾ ਹੈਗਾ ਕੰਮ ਕਰਨ ਜੋਗਾ ਤਾਂ ਹੈ ਇਹਨਾਂ ਦਾ ਨਰੇਕਾ ਦਾ ਕੰਮ ਬੰਦੇ ਇਹਨਾਂ ਦੇ ਸ਼ਗਨ ਦੇ ਚੈੱਕ ਬੰਦੇ ਇਹਨਾਂ ਦੇ ਵਜੀਫੇ ਬੰਦ ਨੇ ਕੋਈ ਤਾਂ ਇਹਨਾਂ ਨੂੰ ਸਹੂਲਤ ਮਿਲ ਨਹੀਂ ਰਹੀ ਇੱਥੇ ਤੱਕ ਆਯੂਸ਼ਮਾਨ ਦਾ ਕਾਰਡ ਦਾ ਕੰਮ ਵੀ ਬੰਦ ਹੋ ਗਿਆ ਪੰਜਾਬ 'ਚ ਇਹਦੀ ਨਿਲੈਕੀ ਮੁੱਖ ਮੰਤਰੀ ਦੀ ਨਿਲੈਕੀ ਕਰਕੇ ਇੱਕ ਪੰਡ ਨੂੰ ਬਣਾਤਾ ਸੀ ਮੁੱਖ ਮੰਤਰੀ ਜਿਹਨੂੰ ਕੰਮ ਤਾਂ ਕੁਝ ਆਂਦਾ ਨਹੀਂ ਇਕੱਲੇ ਗੱਲਾਂ ਆਂਦੀਆਂ ਨੇ ਹੁਣ ਚਲੋ ਗੱਲਾਂ ਤਾਂ ਮਾਰੀ ਜਾ ਰਿਹਾ ਹੈਗਾ ਲੇਕਿਨ ਮਾੜਾ ਮੋਟਾ ਕਾਨੂੰਨ ਵਿਵਸਥਾ ਵਾਸਤੇ ਕੋਈ एसएसपी ਆ ਦੀ ਮੀਟਿੰਗ ਬੁਲਾ ਬਾਦਲ ਸਾਹਿਬ ਹਰ ਮਹੀਨੇ ਹਰ ਹਫਤੇ ਐਸਐਸਪੀ ਦੀ ਮੀਟਿੰਗ ਕਰਿਆ ਕਰਦੇ ਸੀ ਅਖਬਾਰ 'ਚ ਕੋਈ ਖਬਰ ਆ ਜਾਏ ਨਾਲ ਦੀ ਨਾਲ 6 ਵਜੇ ਸਵੇਰੇ ਫੋਨ ਚਲੇ ਜਾਂਦਾ ਸੀ ਅੱਜ ਤੁਸੀਂ ਦੱਸੋ ਮੁਕਸਾ ਚ ਕਿਵੇਂ ਪੈਸੇ ਲੁੱਟ ਕੇ ਕਤਲ ਦਾ ਮਾਮਲਾ ਹੋਇਆ ਪੈਸੇ ਲੁੱਟਣ ਦਾ ਮਾਮਲਾ ਤੁਸੀਂ ਕੋਈ ਚੈਨਲ ਟੀਵੀ ਦਾ ਚਲਾ ਲਓ ਪੱਲੇ ਲੁੱਟਾਂ ਖੋਆ ਕਤਲ ਫਿਰੋਤੀਆਂ ਬਸ ਆਹੀ ਖਬਰਾਂ ਆ ਰਹੀਆਂ ਨੇ ਤੇ ਕੋਈ ਖਬਰ ਨਹੀਂ ਦੇਖਣ ਨੂੰ ਮਿਲਦੀ ਕਿ ਮੁੱਖ ਮੰਤਰੀ ਨੇ ਪੁਲਿਸ ਨੂੰ ਪੁੱਛਿਆ ਵੀ ਤੁਹਾਡੇ ਰਾਜ 'ਚ ਹੋ ਕੀ ਰਿਹਾ ਹੈ ਇਹ ਕਿਨੂੰ ਫੜਿਆ ਤੇ ਕਿਨੂੰ ਸਜ਼ਾ ਦਿੱਤੀ ਇਹਨੂੰ ਠਲਪਾਨ ਵਾਸਤੇ ਕੀ ਹੋ ਰਿਹਾ ਹੈ ਨਾ ਨਸ਼ਿਆਂ ਨੂੰ ਰੋਕਣ ਵਾਸਤੇ ਕੁਝ ਕੀਤਾ ਜਾ ਰਿਹਾ ਹੈ ਨਾ ਕਾਨੂੰਨ ਵਿਵਸਥਾ ਨੂੰ ਕੁਝ ਕਰਨ ਵਾਸਤੇ ਤੇ ਨਾ ਹੀ ਪ੍ਰਸ਼ਾਸਨ ਦੇ ਨਾਲ ਕੋਈ ਮੀਟਿੰਗ ਕਈ ਵੀ ਲੋਕਾਂ ਦੀ ਅੱਜ ਲੋਕਾਂ ਵਿੱਚ ਹਾਹਾਕਾਰ ਮਚਿਆ ਹੋਇਆ ਹੈ ਪਿੰਡਾਂ 'ਚ ਮੈਂ ਜਾਂਦੀ ਆ ਸਾਫ਼ ਸੁਥਰਾ ਪਾਣੀ ਨਹੀਂ ਆ ਰਿਹਾ ਲੋਕਾਂ ਦੇ ਮੀਂਹ ਦੇ ਨਾਲ ਬੁਰਾ ਹਾਲ ਗੰਦੇ ਪਾਣੀ ਓਵਰਫਲੋ ਹੋ ਰਿਹਾ ਹੈ ਪੀਣ ਦਾ ਪਾਣੀ ਤੱਕ ਨਹੀਂ ਹੈਗਾ ਇਹਨਾਂ ਦੇ ਕਾਰਡ ਕੱਢੇ ਹੁਣ ਗਰੀਬ ਨੂੰ 30 ਕਿਲੋ ਕਣਕ ਦਿੰਦੇ ਸੀ 5 ਕਿਲੋ ਦੇ ਨਾਲ ਤੁਸੀਂ ਇਹਨਾਂ ਦਾ ਰਾਸ਼ਨ ਦੇ ਕਾਰਡ ਕੱਟਦੇ ਰਾਸ਼ਨ ਕੱਟਦਾ ਇਹਨਾਂ ਦਾ ਨਰੇਕਾ ਦਾ ਕੰਮ ਬੰਦੇ ਇਹਨਾਂ ਦੇ ਸ਼ਗਨ ਦੇ ਚੈੱਕ ਬੰਦੇ ਇਹਨਾਂ ਦੇ ਵਜੀਫੇ ਬੰਦ ਨੇ ਕੋਈ ਤਾਂ ਇਹਨਾਂ ਨੂੰ ਸਹੂਲਤ ਮਿਲ ਨਹੀਂ ਰਹੀ ਇੱਥੇ ਤੱਕ ਆਯੂਸ਼ਮਾਨ ਦਾ ਕਾਰਡ ਦਾ ਕੰਮ ਵੀ ਬੰਦ ਹੋ ਗਿਆ ਪੰਜਾਬ 'ਚ ਇਹਦੀ ਨਲੈਕੀ ਮੁੱਖ ਮੰਤਰੀ ਦੀ ਨਲੈਕੀ ਕਰਕੇ ਫਿਰ ਪੰਜਾਬ ਦੀ ਜਨਤਾ ਕਿੱਥੇ ਜਾਏ ਆਪਰ ਕਰਦੇ ਸੁਚਾਸਨ ਗਾਪ ਐ ਬਾਗਰ ਵਿੱਚ ਪਾਕੀ ਕਰਨਾ ਕਿੰਨਾ ਕਿਸ਼ੂ ਹੋਇਆ ਕਿ ਲੱਗੇ ਜੀ ਕਿਸ ਤਰ੍ਹਾਂ ਹੋ ਗਿਆ ਕਾਲ ਤੱਕ ਸਾਫ ਸਿੱਖ ਪੰਥ ਦਾ ਮਹਾਨ ਸਥਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਤੇ ਜਿਹੜਾ ਉਹਨਾਂ ਦੇ ਵਿੱਚੋਂ ਉਹਨਾਂ ਵੱਲੋਂ ਆਦੇਸ਼ ਦਿੱਤੇ ਜਾਂਦੇ ਨੇ ਸੁਖਵੀਰ ਜੀ ਵੀ ਨਮਾਨੇ ਸਿੱਖ ਵਖੋਂ ਉਹ ਉੱਥੇ ਪੇਸ਼ ਹੋਏ ਨੇ ਤੇ ਜਿਹੜੇ ਵੀ ਉਹਨਾਂ ਤੋਂ ਸਜ਼ਾ ਦਿੱਤੀ ਜਾਊਗੀ ਜਿਵੇਂ ਉਹਨਾਂ ਨੇ ਕਿਹਾ ਕਿ ਕੋਈ ਮੀਟਿੰਗ ਨਹੀਂ ਕਰਨੀ ਕੋਈ ਬਿਆਨਬਾਜ਼ੀ ਨਹੀਂ ਕਰਨੀ ਆਪਣੀ ਸਾਰੀ ਪਾਰਟੀ ਬੈਠੀ ਹੋਈ ਹੈ ਉਹਨਾਂ ਦੇ ਆਦੇਸ਼ਾਂ ਵਾਸਤੇ ਤੇ ਜਿਹੜੇ ਨਹੀਂ ਜਾਂਦੇ ਦੇ ਆਪਣੇ ਆਪ ਨੂੰ ਸਿੱਖ ਕਹ ਲਾਂਦੇ ਨੇ ਉਹਨਾਂ ਦਾ ਦੋਗਲਾ ਚਿਹਰਾ ਸਾਹਮਣੇ ਆ ਰਿਹਾ ਮੇਰੇ ਗਿੱਦੜ ਗਿੱਦੜ ਪਾ ਜਿੰਮੀ ਚੋਂ ਲੈ ਕੇ ਪਹਿਲਾਂ 22 ਸਾਲ ਸਰਕਾਰ ਨੇ ਕੁਝ ਨਹੀਂ ਦਿੱਤਾ ਗਿਆ ਹੁਣ ਲਗਾਤਾਰ ਅਜੇ ਨਹੀਂ ਪੱਥਰ ਰੱਖੇ ਜਾ ਰਹੇ ਲੋਕਾਂ ਨੂੰ ਤਾਂ ਮੈਂ ਆਈ ਕਹਿਣਾ ਚਾਹਾਂਗੀ ਨਹੀਂ ਪੱਥਰ ਤਾਂ ਜਿਹੜੇ ਜਲੰਧਰ 'ਚ ਰੱਖੇ ਸੀ ਜਿਹੜੇ ਦੂਜੇ ਜਿੱਥੇ ਜਿੰਮੀ ਚੋਂ ਨਾ ਹੋਈਆਂ ਸੀ ਉੱਥੇ ਕੱਖ ਨਹੀਂ ਹੋਇਆ ਇਹ ਭਗਵੰਤ ਮਾਨ ਦੇ ਨਿਤ ਨਵੀਂ ਗੱਲਾਂ ਹੀ ਹੁੰਦੀਆਂ ਨੇ ਹੁਣ ਕਿਸਾਨ ਧਰਨੇ 'ਚ ਬੈਠਿਆ ਤਾਂ ਕਹਿੰਦਾ ਐਗਰੀਕਲਚਰ ਪਾਲਿਸੀ ਲਾਵਾਂਗਾ ਜਿਹੜਾ ਕਹਿੰਦਾ ਸੀ ਮਰੀ ਹੋਈ ਮੁਰਗੀ ਬੱਕਰੀ ਦਾ ਮੁਆਵਜ਼ਾ ਉਹ ਤਾਂ ਅਜ ਤਾਈਂ ਮਿਲਿਆ ਜਿਹੜਾ ਕਹਿੰਦਾ ਸੀ ਮੂੰਗੀ ਦੀ ਖਰੀਦ ਕਰਾਂਗੇ ਐਮਐਸਪੀ 'ਚ ਉਹ ਤਾਂ ਕੀਤਾ ਨਹੀਂ ਉਹਨ ਐਗਰੀਕਲਚਰ ਪਾਲਿਸੀ ਸੋ ਇਹ ਦੇ ਕੱਲੇ ਗੱਲਾਂ ਤੋਂ ਇਲਾਵਾ ਮੈਂ ਨਹਿਰ ਕੱਢਦਾਗਾ ਮੈਂ ਆ ਕਰਦਾਗਾ ਬਈ ਕਰਦਾਗਾ ਕੀਤਾ ਕੀ ਤਿੰਨ ਸਾਲ ਹੋ ਨੂੰ ਐ ਕੀਤਾ ਕੀ ਇਹ ਕਰਜ਼ਾ ਚੜਾਤਾ ਪੰਜਾਬ ਦੇ ਉੱਤੇ ਇਹਨਾਂ ਪੈਸਿਆਂ ਦੇ ਨਾਲ ਲੋਕਾਂ ਨੂੰ ਕੀ ਮਿਲਿਆ ਕਿਹੜਾ ਹਸਪਤਾਲ ਬਣਾਇਆ ਕਿਹੜਾ ਸਕੂਲ ਬਣਾਇਆ ਪਿੰਡ ਨੂੰ ਕਿਹੜੀ ਗ੍ਰਾਂਟ ਆਈ ਕਿਹੜੀ ਸਹੂਤ ਗਰੀਬ ਨੂੰ ਕਿਸਾਨ ਨੂੰ ਦਿੱਤੇ ਕੋ ਦੱਸਦਾ ਸਹੀ ਸੀਏਜੀ ਦੀ ਰਿਪੋਰਟ ਇਹਨਾਂ ਨੇ ਪੇਸ਼ ਕੀਤੀ ਵਿਧਾਨ ਸਭਾ 'ਚ ਜਿਹੜਾ ਕਹਿੰਦਾ ਕਿ ਇਹਨਾਂ ਦੀ 100 ਰੁਪਏ ਕਮਾਈ ਹੈ ਤਾਂ 150 ਰੁਪਏ ਨਾ ਤਾਂ ਖਰਚਾ ਹੈ ਆ ਨਾ ਤਨਖਾਹਾਂ ਦੇ ਰਹੇ ਨਾ ਵਿਕਾਸ ਤੇ ਕਮਾ ਵਾਸਤੇ ਤਾਂ ਦੁਆਨੀ ਨਹੀਂ ਹੈ ਜੀ 45000 ਨੌਕਰੀਆਂ ਬਈ ਦੱਸੇ ਤਾਂ ਸਹੀ 45000 ਵਿੱਚੋਂ 45 ਬੱਚੇ ਤਾਂ ਖੜੇ ਹੋ ਕੇ ਦੱਸਣ ਨਹੀਂ ਸਾਨੂੰ ਨੌਕਰੀ ਲੱਗੀਏ ਕੱਲੇ ਗੱਲਾਂ ਮਾਰੀ ਜਾਂਦਾ ਹੈ ਮਾਸਟਰ ਦਾ ਮੁੰਡਾ ਗੱਲਾਂ ਮਾਰਨ ਜੋਗਾ ਹੈਗਾ ਕੰਮ ਕਰਨ ਜੋਗਾ ਤਾਂ ਨਹੀਂ ਹੈ